ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸ਼ਿਵਰਾਤਰੀ ਦਾ ਤਿਉਹਾਰ ਵਾਸਤੇ ਵੱਡੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ, ਜਿਹੜੀ ਕਿ ਕੱਲ੍ਹ ਨੂੰ ਸ਼ੋਭਾ ਯਾਤਰਾ ਵੀ ਨਿਕਲਣੀ ਹੈ ਛੱਬੀ, ਜਿਹੜੀ ਕਿ ਛੱਬੀ ਤਰੀਕ ਨੂੰ ਫਰਵਰੀ ਨੂੰ। ਉੱਥੇ ਹੀ ਨਾਲ ਦੀ ਨਾਲ ਇੱਥੇ ਜਿਹੜੇ ਕਿ ਕਾਵੜੀਏ ਜਲ ਲੈ ਕੇ ਆਉਣਗੇ ਹਰਿਦੁਆਰ ਤੋਂ, ਉਹਨਾਂ ਦਾ ਵੀ ਵੱਡਾ ਸਵਾਗਤ ਕੀਤਾ ਜਾਊਗਾ। ਅਸੀਂ ਇਸ ਵਕਤ ਜਿਹੜੇ ਕਿ ਮੰਦਿਰ ਕਮੇਟੀ ਦੇ ਪ੍ਰਧਾਨ ਨੇ ਤਾਂ ਹੋਰ ਵੀ ਜਿਹੜੇ ਕਿ ਮੈਂਬਰ ਸਾਹਿਬਾਨ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਜਿਹੜਾ ਐਤਕੀ ਸ਼ਿਵਰਾਤਰੀ ਦਾ ਤਿਉਹਾਰ ਮਨਾਉਣ ਦਾ ਪ੍ਰੋਗਰਾਮ ਕੀਤਾ ਗਿਆ ਹੈ। ਜਿਹੜੀਆਂ ਕਿ ਝਾਕੀਆਂ ਵੀ ਦੱਸ ਰਹੇ ਨੇ ਕਿ ਕਾਫੀ ਜ਼ਿਆਦੀਆਂ ਵਧੀਆ ਸੁੰਦਰ ਤਰੀਕੇ ਦੀਆਂ ਲਿਆਂਦੀਆਂ ਗਈਆਂ ਨੇ ਔਰ ਸ਼ਹਿਰ ਵਾਸੀਆਂ ਵਾਸਤੇ ਇੱਕ ਖਿੱਚ ਦਾ ਕੇਂਦਰ ਬਣਿਆ ਰਹੇਗਾ। ਇਸ ਜਿਹੜੇ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ਼ਿਵਰਾਤਰੀ ਦਾ ਤਿਉਹਾਰ ਤੁਸੀਂ ਮਨਾ ਰਹੇ ਹੋ, ਕਿਸ ਤਰ੍ਹਾਂ ਦੇ ਪ੍ਰੋਗਰਾਮ ਕੀਤੇ ਗਏ? ਕਿਉਂਕਿ ਇਸ ਵਾਰ ਜਿਹੜਾ ਕਿ ਮੰਦਿਰ ਜਿਹੜਾ ਸਜਾਇਆ ਗਿਆ ਹੈ, ਉਹ ਵੀ ਇੱਕ ਅਨੋਖੀ ਜਿਹੜੀ ਇਹਦੇ ਵਿੱਚ ਪੱਥਰ ਲਾਇਆ ਗਿਆ ਹੈ, ਮੀਨਾਕਾਰੀ ਪੱਥਰ, ਔਰ ਵਧੀਆ ਤਰੀਕੇ ਨਾਲ ਚਾਰ ਚੁਫੇਰੋਂ ਅਲੀਸ਼ਾਨ ਬਣਿਆ ਹੋਇਆ ਹੈ। ਕਿਸ ਤਰ੍ਹਾਂ ਦੇ ਅੱਗੇ ਪ੍ਰਬੰਧ ਕੀਤੇ ਗਏ ਨੇ ਜਿਹੜੇ ਇਹ ਸ਼ਿਵਰਾਤਰੀ ਦੇ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਬੋਲ ਸ਼ੰਕਰ ਭਗਵਾਨ ਕੀ ਜੈ। ਭੋਲੇ ਸ਼ੰਕਰ ਦਾ ਮਹਾਸ਼ਿਵਰਾਤਰੀ ਦਾ ਪੁਰਬ, ਜੋ ਕਿ ਦੇਵੋਂ ਕੇ ਦੇਵ ਮਹਾਦੇਵ, ਸਭ ਤੋਂ ਵੱਡਾ ਪੁਰਬ ਹੈ, ਜਿਸ ਦੇ ਵਿੱਚ ਪ੍ਰਾਚੀਨ ਸ਼ਿਵ ਮੰਦਰ ਕਮੇਟੀ, ਜੋ ਕਿ ਪੰਤਾਲੀ ਸਾਲ ਪੁਰਾਣੀ ਸੰਸਥਾ ਹੈ, ਅੱਜ ਅਸੀਂ ਅਠੱਤੀਵੀਂ ਵਿਸ਼ਾਲ ਸ਼ੋਭਾ ਯਾਤਰਾ ਕੱਲ੍ਹ ਨੂੰ ਕੱਢਣ ਜਾ ਰਹੇ ਹਾਂ ਛੱਬੀ ਤਰੀਕ ਨੂੰ, ਜਿਸ ਦੇ ਵਿੱਚ ਭੋਲੇਨਾਥ ਦੇ ਹਰਿਦੁਆਰ ਤੋਂ ਪੈਦਲ ਗੰਗਾ ਜਲ ਲੈ ਕੇ ਤਕਰੀਬਨ ਦੋ ਸੌ ਪੰਜਾਹ ਕਾਵੜ, ਜੋ ਕਿ ਆਪਣੀ ਮਾਂ ਗੰਗਾ ਨੂੰ ਮੋਢਿਆਂ 'ਤੇ ਲੈ ਕੇ ਪੈਦਲ ਯਾਤਰਾ ਕਰਦੇ ਹੋਏ ਕੱਲ੍ਹ ਸਾਡੇ ਪਾਤੜਾਂ ਦੇ ਸ਼ਿਵ ਮੰਦਰ ਦੇ ਵਿੱਚ ਪਹੁੰਚਣ ਲਈ ਆਉਣਗੇ। ਅਸੀਂ ਉਹਨਾਂ ਦਾ ਪਟਿਆਲਾ ਰੋਡ 'ਤੇ ਸ਼ਿਵ ਮੰਦਰ ਦੇ ਸਾਹਮਣੇ ਹੁੰਮ ਹਮਾ ਕੇ ਪੂਰਾ ਸ਼ਹਿਰ, ਸਾਰੀਆਂ ਸੰਸਥਾਵਾਂ ਸਵਾਗਤ ਕਰਾਂਗੇ। ਸਵਾਗਤ ਕਰਨ ਤੋਂ ਬਾਅਦ ਅਸੀਂ ਪੂਰੇ ਸ਼ਹਿਰ ਦੇ ਵਿੱਚ, ਪੂਰੇ ਨਗਰ ਦੇ ਵਿੱਚ ਅਸੀਂ ਉਹਨਾਂ ਦੀ ਵਿਸ਼ਾਲ ਇੱਕ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ, ਜਿਸ ਦੇ ਵਿੱਚ ਵੱਖ-ਵੱਖ ਕਿਸਮ ਦੀਆਂ ਭੋਲੇਨਾਥ ਦੀਆਂ ਝਾਕੀਆਂ, ਭੋਲੇਨਾਥ ਦੇ ਜੀਵਨ ਬਾਰੇ ਵੱਖ-ਵੱਖ ਤਰ੍ਹਾਂ ਦੇ ਬੈਂਡ, ਹਰ ਤਰ੍ਹਾਂ ਦੀ ਤੁਹਾਨੂੰ ਉੱਥੇ ਲੰਗਰ, ਜਿਵੇਂ ਕਿ ਹਰ ਬਾਜ਼ਾਰ ਦੇ ਅੱਗੇ ਲੰਗਰ ਲੱਗਿਆ ਹੋਊਗਾ। ਸਾਰੀ ਸੰਗਤ ਬਜਾ ਜੋ ਕਿ ਹੈ ਸ਼ਹਿਰ ਦੇ ਵਿੱਚ ਜੋ ਗਲੀਆਂ ਮਾ ਚੋਂ ਮਾਤਾ ਭੈਣਾਂ ਨੇ, ਸਭ ਸੜਕਾਂ ਦੇ ਉੱਤੇ ਖੜ੍ਹੇ ਹੋਣਗੇ ਉਹਨਾਂ ਦਾ ਸਵਾਗਤ ਕਰਨ ਦੇ ਲਈ। ਉਹ ਕੱਲ੍ਹ ਹੋਣ ਜਾ ਰਿਹਾ, ਜਿਸ ਦੇ ਵਿੱਚ ਵਿਸ਼ੇਸ਼ ਤੌਰ 'ਤੇ ਇਹਨਾਂ ਭਗਤਾਂ ਦਾ ਸ਼ੋਭਾ ਯਾਤਰਾ ਦਾ ਸ਼੍ਰੀ ਗਣੇਸ਼ ਕਰਨ ਦੇ ਲਈ ਸਾਡੇ ਪਾਤੜਾਂ ਦੇ ਉੱਘੇ ਸਮਾਜ ਸੇਵੀ ਐਮ ਡੀ ਬੀ ਗਰੁੱਪ ਦੇ ਪੰਕਜ ਬਾਂਸਲ ਜੀ, ਸੁਰਿੰਦਰ ਬਾਂਸਲ ਜੀ ਪਰਿਵਾਰ ਸਹਿਤ ਪਹੁੰਚਣਗੇ, ਜੋ ਕਿ ਆਈ ਆਏ ਕਾਵੜੀਆਂ ਦਾ ਸਵਾਗਤ ਵੀ ਕਰਨਗੇ ਅਤੇ ਉਹਨਾਂ ਤੋਂ ਆਸ਼ੀਰਵਾਦ ਵੀ ਲੈਣਗੇ।
ਜਿਹੜੀ ਸ਼ੋਭਾ ਯਾਤਰਾ ਕੱਢੀ ਜਾਣੀ ਹੈ ਸਵੇਰੇ ਤੁਹਾਡੀ ਇੱਥੋਂ, ਕਿੰਨਾ ਕੁ ਉਹਦੇ ਵਿੱਚ ਤੁਹਾਨੂੰ ਅਰੇਂਜਮੈਂਟ ਕੀਤਾ ਹੈ, ਕਿੰਨੇ ਕੁ ਉਹਦੇ ਵਿੱਚ ਜਿਹੜੇ ਕਿ ਜਥੇ ਜੁੜਨਗੇ? ਕਿਉਂਕਿ ਵੱਖ-ਵੱਖ ਪਿੰਡਾਂ ਦੇ ਵਿੱਚ ਇੱਕ ਕਾਫੀ ਸ਼ਰਧਾ ਦਾ ਕੇਂਦਰ ਇਹ ਬਣਿਆ ਹੋਇਆ ਜਿਹੜਾ ਮੰਦਿਰ ਹੈ ਔਰ ਲੋਕਾਂ ਦੀ ਆਸਥਾ ਬੜੀ ਜੁੜੀ ਹੋਈ ਹੈ। ਕਿੰਨੇ ਕੁ ਟੀਚਾ ਰੱਖਿਆ ਤੁਸੀਂ ਜਿਹੜੀ ਕਿ ਸ਼ੋਭਾ ਯਾਤਰਾ ਦੇ ਵਿੱਚ ਕਿੰਨੀ ਕੁ ਸੰਗਤ?
ਜਿਹੜੀ ਸ਼ੋਭਾ ਮਹਾਸ਼ਿਵਰਾਤਰੀ ਦਾ ਪੁਰਬ ਹੈ ਜੀ, ਇਹ ਹਰ ਧਰਮ ਦਾ ਹਰ ਬੰਦਾ ਚਾਹੇ ਕਿਤੇ ਵੀ ਹੈ, ਕਿਉਂਕਿ ਜਿਹੜੇ ਮਹਾਦੇਵ ਨੇ ਨਾ, ਇਹ ਮਹਾ ਦੇਵੋਂ ਕੇ ਦੇਵ ਮਹਾਦੇਵ ਕਿਹਾ ਜਾਂਦਾ ਇਹਨਾਂ ਨੂੰ। ਸਾਰੇ ਦੇਵਾਂ ਦੇ ਦੇਵ ਨੇ ਇਹ, ਸਾਰੇ ਦੇਵਤਿਆਂ ਦੇ, ਸਾਰੇ ਦੇਵੀਆਂ ਦੇ। ਇਸ ਕਰਕੇ ਇਹਨੂੰ ਹਰ ਕਮਿਊਨਿਟੀ ਦੇ ਲੋਕ ਪੂਜਾ ਕਰਦੇ ਨੇ, ਜੋ ਕਿ ਕਿਉਂਕਿ ਸ਼ਿਵ ਮੰਦਰਾਂ ਦੇ ਵਿੱਚ ਭੋਲੇਨਾਥ ਦੀ ਪੂਜਾ ਦੇ ਲਈ ਕੋਈ ਤੁਹਾਨੂੰ ਬਾਹਲਾ ਸਮਾਨ ਨਹੀਂ ਖਰੀਦਣਾ ਪੈਂਦਾ। ਮੰਦਰ ਦੇ ਵਿੱਚੋਂ ਜਲ ਮਿਲ ਜਾਂਦਾ, ਮੰਦਰ ਦੇ ਵਿੱਚ ਹੀ ਗੜਵੀ ਮਿਲ ਜਾਂਦੀ ਹੈ, ਫੁੱਲ ਫਲ ਮਿਲ ਜਾਂਦਾ। ਸੋ ਉਹ ਭੋਲੇਨਾਥ ਦੇ ਅਰਪਣ ਕਰਨ ਵਾਲੀ ਭੋਲੇਨਾਥ ਖੁਸ਼ ਹੋ ਜਾਂਦਾ। ਮਹਾਸ਼ਿਵਰਾਤਰੀ ਵਾਲੇ ਦਿਨ ਖਾਸ ਕਰਕੇ ਇਹਨਾਂ ਦੀ ਕੀਤੀ ਪੂਜਾ ਤੁਹਾਨੂੰ ਬਹੁਤ ਵੱਡਾ ਇੱਕ ਲਾਭ ਦਿੰਦੀ ਹੈ ਅਤੇ ਤੁਹਾਡੀਆਂ ਮਨੋਕਾਮਨਾ ਪੂਰਨ ਹੁੰਦੀਆਂ ਨੇ। ਜਿਹੜਾ ਕੱਲ੍ਹ ਦਾ ਪ੍ਰੋਗਰਾਮ ਬਣਾਇਆ ਗਿਆ ਸ਼ਹਿਰ ਦੇ ਵਿੱਚ, ਮੇਰਾ ਖਿਆਲ ਕਹਿੰਦਾ ਘੱਟੋ ਘੱਟ ਪੰਜਾਹ ਜਗ੍ਹਾ 'ਤੇ ਤੁਹਾਨੂੰ ਲੰਗਰ ਮਿਲਣਗੇ, ਪੰਜਾਹ ਜਗ੍ਹਾ 'ਤੇ ਕਾਵੜੀਆਂ ਦਾ ਸਵਾਗਤ ਹੋਊਗਾ। ਵੱਖ-ਵੱਖ ਲੰਗਰ, ਡਰਾਈ ਫਰੂਟ ਦੇ ਲੰਗਰ, ਕੋਲਡ ਡਰਿੰਕ ਦੇ ਲੰਗਰ, ਜੂਸ ਦੇ ਲੰਗਰ, ਔਗਲੇ ਦੇ ਪਟਵਾਰੇ ਵਰ ਵਰਤੀਆਂ ਲਈ ਔਗਲੇ ਦੇ ਪਕੌੜੇ, ਫਰੂਟ ਚਾਟ, ਟਿੱਕੀ, ਦਹੀਂ ਭੱਲੇ, ਸਾਰੇ ਤਰ੍ਹਾਂ ਦੇ ਲੰਗਰ ਲੋਕਾਂ ਦੇ ਫ੍ਰੀ ਸੇਵਾ ਵਿੱਚ ਲਗਾਏ ਜਾਣਗੇ, ਕਿਉਂਕਿ ਲੋਕਾਂ ਦੇ ਉਤਸ਼ਾਹ ਬਹੁਤ ਜ਼ਿਆਦਾ ਹੈ।
ਕਾਫੀ ਖਿੱਚ ਦਾ ਕੇਂਦਰ ਹੈ, ਕਿਉਂਕਿ ਇਸ ਵਾਰ ਜਿਹੜੇ ਕਿ ਸ਼ਿਵਰਾਤਰੀ ਦਾ ਤਿਉਹਾਰ ਹੈ, ਇਹ ਕਾਫੀ ਲੋਕਾਂ ਲਈ ਖਿੱਚ ਦਾ ਕੇਂਦਰ ਬਣੂਗਾ। ਜਿਹੜੇ ਕਿ ਇੱਥੇ ਕਲਾਕਾਰ ਵੀ ਔਰ ਜਿਹੜੇ ਕੱਲ੍ਹ ਨੂੰ ਇਹਨਾਂ ਨੇ ਸ਼ੋਭਾ ਯਾਤਰਾ ਦੇ ਵਿੱਚ ਕੱਢਣਾ ਹੈ, ਕਿਸ ਤਰ੍ਹਾਂ ਦਾ ਇਹਨਾਂ ਦਾ ਮਾਹੌਲ ਹੋਊਗਾ ਔਰ ਸ਼ੋਭਾ ਯਾਤਰਾ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਬੈਂਡ ਵਾਜੇ ਵਗੈਰਾ ਹੋਰ ਕਿਸ ਤਰ੍ਹਾਂ ਦੀਆਂ ਪਾਰਟੀਆਂ ਬਣੂਗੀਆਂ?
ਕੱਲ੍ਹ ਨੂੰ ਜੀ ਸ਼ੋਭਾ ਯਾਤਰਾ ਦੇ ਵਿੱਚ ਜੋ ਬੈਂਡ ਆ ਰਿਹਾ ਸਾਡਾ ਸਹਾਰਨਪੁਰ ਦਾ ਬੈਂਡ ਹੈ, ਜੋ ਕਿ ਪਹਿਲੀ ਵਾਰ ਆ ਰਿਹਾ ਪਾਤੜਾਂ ਦੇ ਵਿੱਚ, ਜਿਸ ਦੇ ਵਿੱਚ ਤੁਹਾਨੂੰ ਬਹੁਤ ਹੀ ਵਿਲੱਖਣ ਤਰ੍ਹਾਂ ਦੀ ਬੈਂਡ ਵੱਜੇਗਾ। ਇਸ ਤੋਂ ਇਲਾਵਾ ਫੌਜੀ ਬੈਂਡ ਅਤੇ ਮਲਵਈ ਗਿੱਧਾ, ਝਾਕੀਆਂ, ਨੰਦੀ 'ਤੇ ਸਵਾਰ ਭੋਲੇਨਾਥ ਦੀ ਬਰਾਤ ਅਤੇ ਪੜਾਕੇ, ਆਤਿਸ਼ਬਾਜ਼ੀ, ਘੋੜੇ, ਊਠ, ਇਸ ਤੋਂ ਇਲਾਵਾ ਹੋਰ ਵੀ ਬਹੁਤ ਪ੍ਰੋਗਰਾਮ ਨੇ ਜੋ ਕਿ ਹੋ ਰਹੇ ਨੇ, ਜੋ ਕਿ ਤੁਹਾਨੂੰ ਸ਼ੋਭਾ ਯਾਤਰਾ ਦੇ ਵਿੱਚ ਵੇਖਣ ਨੂੰ ਮਿਲਣਗੇ। ਵੱਖ-ਵੱਖ ਰੂਪਾਂ 'ਚ ਭੋਲੇਨਾਥ ਦਾ ਰੂਪ ਵੀ ਤੁਹਾਨੂੰ ਵੇਖਣ ਨੂੰ ਮਿਲੂਗਾ। ਸੋ ਅਤੇ ਭੋਲੇਨਾਥ ਦਾ ਜੋ ਪ੍ਰਾਚੀਨ ਸ਼ਿਵ ਮੰਦਰ ਪਾਤੜਾਂ ਹੈ, ਤੁਸੀਂ ਦੇਖ ਰਹੇ ਹੋ ਜਿੱਥੇ ਖੜ੍ਹੇ ਹਾਂ ਇਸ ਟਾਈਮ ਆਪਾਂ, ਇਹ ਵੀ ਇੱਕ ਨਾ ਵਿਲੱਖਣ ਬਣਨ ਜਾ ਰਿਹਾ। ਇਹ ਪੁਰਾਣਾ ਸ਼ਿਵ ਦਵਾਲਾ, ਦੋ ਸੌ ਸਾਲ ਪੁਰਾਣਾ ਮੰਦਰ ਹੈ, ਜੋ ਕਿ ਇੱਕ ਸ਼ਿਵ ਦਵਾਲਾ ਸੀ ਪਹਿਲਾਂ, ਸ਼ਿਵ ਦਵਾਲਾ ਕਹਿੰਦੇ ਨੇ ਇਹਨੂੰ, ਪਰੰਤੂ ਅੱਜ ਇਹ ਸ਼ੀਸ਼ ਮਹਿਲ ਦਾ ਰੂਪ ਧਾਰਨ ਕਰ ਗਿਆ। ਸੱਤਰ ਬਾਈ ਸੱਤਰ ਦਾ ਮੀਨਾਕਾਰੀ ਮਾਰਬਲ, ਜੋ ਕਿ ਮਕਰਾਣੇ ਦਾ ਸੰਗਮਰਮਰ ਜਿਹਨੂੰ ਕਹਿੰਦੇ ਹਾਂ ਅਸੀਂ, ਪੁਰਾਣੇ ਸਮੇਂ ਸੰਗਮਰਮਰ ਵਾਈਟ ਮਾਰਬਲ, ਜੋ ਕਿ ਬਹੁਤ ਮਹਿੰਗਾ ਹੈ, ਜਿਸ 'ਤੇ ਉਸੇ ਪੰਜਾਹ ਲੱਖ ਰੁਪਇਆ ਫਰੰਟ ਫਰੰਟ ਦੇ ਮਾਰਬਲ 'ਤੇ ਖਰਚਾ ਆ ਗਿਆ ਅਤੇ ਹੋਰ ਵੀ ਕਰੋੜਾਂ ਰੁਪਏ ਇਸ 'ਤੇ ਲੱਗਣਾ। ਸਾਰੀ ਸੰਗਤ ਦੇ ਸਹਿਯੋਗ ਨਾਲ ਦਾਨੀ ਸੱਜਣ ਬੜਾ ਦਾਨ ਦੇ ਰਹੇ ਨੇ, ਬੜਾ ਸਹਿਯੋਗ ਦੇ ਰਹੇ ਨੇ। ਅਸੀਂ ਉਹਨਾਂ ਦਾ ਪ੍ਰਾਚੀਨ ਸ਼ਿਵ ਮੰਦਰ ਕਮੇਟੀ ਵੱਲੋਂ, ਸਹਿ ਸਮੂਹ ਸ਼ਹਿਰ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦਾਨੀ ਸੱਜਣ ਬਿਨਾਂ ਮੰਗੇ ਵੀ ਦਾਨ ਦੇ ਰਹੇ ਨੇ। ਸੋ ਇਸ ਮੰਦਰ ਦਾ ਅਗਲੇ ਸਾਲ ਤੱਕ ਪਰਮਾਤਮਾ ਨੇ ਸੁੱਖ ਰੱਖੀ ਤਾਂ ਸ਼ੀਸ਼ ਮਹਿਲ ਕੀ, ਤਾਜ ਮਹਿਲ ਤੋਂ ਵੀ ਉੱਪਰ ਮੰਦਰ ਤੁਹਾਨੂੰ ਪਾਤੜਾਂ ਦੇ ਦੇਖਣ ਨੂੰ ਮਿਲੂਗਾ।
ਜਿਵੇਂ ਕਿ ਦੱਸ ਰਹੇ ਸਨ ਕਿ ਇਹ ਮੰਦਰ ਕਮੇਟੀ ਦੇ ਪ੍ਰਧਾਨ ਨੇ ਭਗਵਤ ਦਿਆਲ ਨਿੱਕਾ ਔਰ ਇਹਨਾਂ ਦੇ ਸਾਥੀਆਂ ਨਾਲ ਜਿਹੜੇ ਕਿ ਪ੍ਰਾਚੀਨ ਸ਼ਿਵ ਮੰਦਰ ਕਮੇਟੀ ਦੇ ਮੈਂਬਰ ਸਾਹਿਬਾਨ ਵੀ ਪਹੁੰਚੇ ਹੋਏ ਨੇ ਸਾਰੇ ਇਸ ਵਕਤ। ਔਰ ਜਿਹੜਾ ਕੱਲ੍ਹ ਦਾ ਇਹਨਾਂ ਸ਼ੋਭਾ ਯਾਤਰਾ ਦਾ ਇੱਕ ਪ੍ਰੋਗਰਾਮ ਉਲੀਕਿਆ ਹੈ, ਉੱਥੇ ਕਈ ਤਰ੍ਹਾਂ ਦੇ ਵੱਖ-ਵੱਖ ਪ੍ਰਕਾਰ ਦੇ ਜਿਹੜੇ ਕਿ ਮਨੋਰੰਜਨ ਦੇ ਸਾਧਨ, ਜਿਸ ਤਰ੍ਹਾਂ ਗਿੱਧਾ, ਭੰਗੜਾ ਜਾਂ ਭੰਗੜਾ ਲਾ ਲਓ ਜਾਂ ਔਰ ਜਿਸ ਤਰ੍ਹਾਂ ਘੋੜੇ ਊਠ ਦੱਸ ਰਹੇ ਨੇ ਕਿ ਇਹ ਸ਼ੋਭਾ ਯਾਤਰਾ ਨੂੰ ਇੱਕ ਬਹੁਤ ਵੱਡਾ ਦਿਵਿਆ ਦਿਖਾਣਗੇ। ਅਸੀਂ ਤੁਹਾਨੂੰ ਪਲ ਪਲ ਦੀ ਕੱਲ੍ਹ ਨੂੰ ਵੀ ਜਾਣਕਾਰੀ ਦਿੰਦੇ ਰਹਾਂਗੇ, ਇਸੇ ਤਰ੍ਹਾਂ ਹੀ ਲਾਈਵ ਤੁਹਾਡੇ ਨਾਲ ਲਾਈਵ ਟੈਲੀਕਾਸਟ ਕਰਾਂਗੇ ਔਰ ਜਿਹੜਾ ਕਿ ਕੱਲ੍ਹ ਦਾ ਪ੍ਰੋਗਰਾਮ ਇੱਕ ਅਨੋਖਾ ਹੀ ਪ੍ਰੋਗਰਾਮ ਦੇਖਣ ਨੂੰ ਮਿਲੇਗਾ। ਸ਼ਿਵਰਾਤਰੀ ਦੇ ਮੌਕੇ ਭੋਲੇਨਾਥ ਦੇ ਵਿਆਹ ਦੀ ਸ਼ਿਵਰਾਤਰੀ ਦਾ ਮਾਹੌਲ ਬੜਾ ਉਤਸਵ ਨਾਲ ਮਨਾਇਆ ਜਾਵੇਗਾ। ਔਰ ਔਰ ਹੈਲੀਕਾਪਟਰ ਨਾਲ ਵੀ ਕਹਿੰਦੇ ਵੀ ਇੱਥੇ ਇਹਦੇ ਉੱਤੇ ਜਿਹੜੇ ਕਿ ਸ਼ਰਧਾਲੂਆਂ ਦੇ ਉੱਤੇ ਵੀ ਔਰ ਜਿਹੜੇ ਜਲ ਲੈ ਕੇ ਆਉਣਗੇ ਉਹਨਾਂ ਉੱਪਰ ਫੁੱਲਾਂ ਦੀ ਵਰਖਾ ਕੀਤੀ ਜਾਵੇਗੀ। ਤੁਹਾਨੂੰ ਕੱਲ੍ਹ ਨੂੰ ਬਾਕੀ ਸਮਾਂ ਪਲ ਪਲ ਦੀ ਤੁਹਾਨੂੰ ਰਿਪੋਰਟ ਦਿੰਦੇ।